ਉਹ ਅਕਸਰ ਰੌਲਾ ਪਾਇਆ ਜਾ ਰਿਹਾ ਕਿ ਇੱਕ ਪਰਿਵਾਰ ਦਾ ਇੱਥੇ ਕਬਜ਼ਾ। ਇਹ ਗੱਲ ਤੁਸੀਂ ਜਿਹੜੀ ਆ, ਇਹਨੂੰ ਜਗਜ਼ਾਹਿਰ ਕਰੋ ਕਿ ਇਹ ਕੀ ਇੱਥੇ ਪਰਿਵਾਰਵਾਦ ਹੈ ਜਾਂ ਇੱਥੇ ਜਿਹੜੇ ਵੱਖ-ਵੱਖ ਕਮੇਟੀ ਮੈਂਬਰਾਂ ਨੇ ਇੱਥੇ ਸੇਵਾਵਾਂ ਨਿਭਾ ਰਹੇ ਆ?
ਕੋਈ ਇਹੋ ਜਿਹੀ ਗੱਲ ਨਹੀਂ ਹੈ, ਕੋਈ ਪਰਿਵਾਰਵਾਦ ਵਾਲੀ ਗੱਲ ਨਹੀਂ ਹੈ, ਬਕਾਇਦਾ ਚੁਣੀ ਹੋਈ ਕਮੇਟੀ ਕੰਮ ਕਰ ਰਹੀ ਹੈ।
Jm7 ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਦੋਸਤੋ, ਦੱਸ ਦਈਏ ਮੇਰੇ, ਤੁਸੀਂ ਜਿਹੜਾ ਪਿਛਲੇ ਪਾਸੇ ਦੇਖ ਸਕਦੇ ਹੋ, ਦੁੱਧ ਧਾਰਾ ਸਰੋਵਰ ਜਿਹੜਾ ਆ, ਇਹ ਸੁਸ਼ੋਭਿਤ ਆ। ਚਰਨ ਗੰਗਾ ਤੇ ਅਸੀਂ ਬਿਰਾਜਮਾਨ ਆ। ਸ੍ਰੀ ਗੁਰੂ ਰਵਿਦਾਸ ਧਾਰਮਿਕ ਸਥਾਨ, ਇਹ ਜਿਹੜਾ ਉਹਨਾਂ ਦੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ, ਜਿੱਥੇ ਅਸੀਂ ਅੱਜ ਆਏ ਹਾਂ। ਕੁਝ ਸਮਾਂ ਪਹਿਲਾਂ ਇੱਥੇ ਵਾਦ ਵਿਵਾਦ ਹਰ ਕਮੇਟੀਆਂ ਦੇ ਵਿੱਚ ਹੁੰਦੇ ਆ, ਕੋਈ ਅੰਦਰ ਬੈਠ ਕੇ ਆਪਣੇ ਮਾਮਲੇ ਹੱਲ ਕਰ ਲੈਂਦੇ ਆ ਤੇ ਕੁਝ ਲੋਕ ਹੁੰਦੇ ਆ ਜਿਹੜੇ ਉਹ ਮਾਮਲੇ ਨੂੰ ਇੰਨਾ ਕੁ ਉਛਾਲ ਦਿੰਦੇ ਆ ਤੇ ਲੋਕ ਜਿਹੜੇ ਆ ਉਹ ਦੁਬਿਧਾ 'ਚ ਪੈ ਜਾਂਦੇ ਆ ਵੀ ਅਸੀਂ ਕਿਹਦੀ ਗੱਲ ਮੰਨੀਏ, ਕਿਹਦੀ ਨਾ ਮੰਨੀਏ। ਇਹਦੇ ਬਾਰੇ ਮੈਂ ਜਿਹੜੇ ਸਾਡੇ ਕਮੇਟੀ ਦੇ ਇੱਥੋਂ ਚੇਅਰਮੈਨ ਹੈਗੇ ਆ, ਨੱਜ ਰਾਮ ਜੀ ਮਾਨ, ਇਹਨਾਂ ਕੋਲੋਂ ਜਾਣਨਾ ਚਾਹੂੰਗਾ ਕਿ ਸਭ ਤੋਂ ਪਹਿਲੇ ਜਿਹੜਾ, ਮਾਨ ਸਾਹਿਬ ਜੀ। ਤੁਹਾਡਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ। ਸਭ ਤੋਂ ਪਹਿਲਾ ਸਵਾਲ ਜਿਹੜਾ ਮੇਰਾ ਇਹ ਆ ਕਿ ਇਸ ਵੇਲੇ ਵਾਦ ਵਿਵਾਦ ਜਿਹੜਾ ਖੜਾ ਹੋਇਆ, ਉਹ ਅਕਸਰ ਰੌਲਾ ਪਾਇਆ ਜਾ ਰਿਹਾ ਕਿ ਇੱਕ ਪਰਿਵਾਰ ਦਾ ਇੱਥੇ ਕਬਜ਼ਾ। ਇਹ ਗੱਲ ਤੁਸੀਂ ਜਿਹੜੀ ਆ, ਇਹਨੂੰ ਜਗਜ਼ਾਹਿਰ ਕਰੋ ਕਿ ਇਹ ਕੀ ਇੱਥੇ ਪਰਿਵਾਰਵਾਦ ਹੈ ਜਾਂ ਇੱਥੇ ਜਿਹੜੇ ਵੱਖ-ਵੱਖ ਕਮੇਟੀ ਮੈਂਬਰਾਂ ਨੇ ਇੱਥੇ ਸੇਵਾਵਾਂ ਨਿਭਾ ਰਹੇ ਆ?
ਮਹੇ ਸਾਹਿਬ, ਜੈ ਗੁਰਦੇਵ, ਧੰਨ ਗੁਰਦੇਵ। ਤੇ ਜਿਹੜਾ ਤੁਸੀਂ ਸਵਾਲ ਕੀਤਾ ਹੈ ਨਾ, ਜੀ। ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ, ਕੋਈ ਪਰਿਵਾਰਵਾਦ ਵਾਲੀ ਗੱਲ ਨਹੀਂ ਹੈ, ਬਕਾਇਦਾ ਚੁਣੀ ਹੋਈ ਕਮੇਟੀ ਕੰਮ ਕਰ ਰਹੀ ਹੈ। ਇਹ ਕੋਈ ਆਪਣੇ ਆਪ ਘਰੀਂ ਬੈਠੇ ਕੋਈ ਮੈਂਬਰ ਨਹੀਂ ਬਣ ਗਿਆ, ਮੈਨੂੰ ਚੇਅਰਮੈਨ ਦੀ ਸੇਵਾ ਦਿੱਤੀ ਗਈ।
ਜੀ।
ਤੇ ਬਕਾਇਦਾ ਕੰਪੀਟੈਂਟ ਅਥਾਰਟੀ ਜਿਹੜੀ ਆ, ਉਹਨੇ ਮਤਾ ਪਾ ਕੇ ਬਕਾਇਦਾ ਮੈਨੂੰ ਨੋਟ ਕਰਾਇਆ ਗਿਆ। ਤੇ ਔਰ ਪਿਛਲੇ ਲੰਬੇ ਸਮੇਂ ਤੋਂ ਇਸ ਸਥਾਨ ਦੇ ਨਾਲ ਮੈਂ ਜੁੜਿਆ ਹੋਇਆ। ਤੇ ਜਦੋਂ ਮੈਂ ਰਿਟਾਇਰ ਹੋਇਆ 2008 ਦੇ ਵਿੱਚ, 2009 ਦੇ ਵਿੱਚ ਇੱਥੋਂ ਇੱਕ ਟੀਮ ਗਈ ਸੀ, ਜਿਨ੍ਹਾਂ ਨੂੰ ਮੈਂ ਕਿਸੇ ਨੂੰ ਵੀ ਨਹੀਂ ਸੀ ਜਾਣਦਾ, ਔਰ ਬੋਲ ਰਹੇ ਸੀ ਵੀ ਇੱਥੋਂ ਇੱਕ ਪੇਪਰ ਸ਼ੁਰੂ ਕਰਨਾ ਹੈ, ਅਸੀਂ ਚਾਹੁੰਦੇ ਹਾਂ ਤੁਸੀਂ ਲਰਨਡ ਪਰਸਨ ਹੈ, ਕਿਉਂਕਿ ਮੈਂ ਨਵਾਂਸ਼ਹਿਰ ਤੋਂ ਜ਼ਿਲ੍ਹਾ ਸਿੱਖਿਆ ਅਫਸਰ ਰਿਟਾਇਰ ਹੋਇਆ 2008 ਦੇ ਵਿੱਚ।
ਜੀ।
ਤੇ ਔਰ ਮੈਂ ਉਹ ਸਮਝਿਆ, ਕਿਉਂਕਿ ਮੈਂ ਉਹਨਾਂ ਚੋਂ ਕਿਸੇ ਵੀ ਮੈਂਬਰ ਨੂੰ ਜਾਣਦਾ ਨਹੀਂ ਸੀਗਾ।
ਔਰ ਮੈਂ ਉਹ ਮਹਿਸੂਸ ਕੀਤਾ ਵੀ ਜਿੰਨੇ ਸੱਜਣ ਆਏ, ਮੈਂ ਇੱਕ ਨੂੰ ਵੀ ਨਹੀਂ ਜਾਣਦਾ। ਇਹਨਾਂ ਨੂੰ ਗੁਰੂ ਰਵਿਦਾਸ ਮਹਾਰਾਜ ਨੇ ਆਪ ਭੇਜਿਆ ਮੇਰੇ ਘਰ, ਕਿਉਂਕਿ ਗੁਰੂ ਰਵਿਦਾਸ ਜੀ ਮਹਾਰਾਜ ਪ੍ਰਤੀ ਮੇਰੀ ਬਹੁਤ ਆਸਥਾ ਬਚਪਨ ਤੋਂ।
ਤੁਹਾਡੀ ਸ਼ਰਧਾ ਹੈ ਬੜੀ।
ਸ਼ਰਧਾ ਹੈ, ਬਹੁਤ ਜ਼ਿਆਦਾ ਸ਼ਰਧਾ ਹੈ।
ਜੀ।
ਇੱਥੇ ਕਮੇਟੀ ਦੇ ਜਾਣ ਤੋਂ ਪਹਿਲਾਂ ਵੀ ਮੈਂ ਬਹੁਤ ਦੇਰ ਤੋਂ, ਜਦ ਤੱਕ ਖੋਜ ਹੋਈ ਹੈ, ਉਦੋਂ ਤੋਂ ਵੀ ਮੈਂ ਪਹਿਲਾਂ ਵੀ ਆਉਂਦਾ ਰਿਹਾ। ਜਿਹੜੇ ਇੱਥੋਂ ਦੇ ਆਪਣੇ ਬਾਨੀ ਨੇ ਆਲ ਇੰਡੀਆ ਧਰਮ ਮਿਸ਼ਨ ਦੇ, ਬਾਬੂ ਬੰਤਾ ਰਾਮ ਜੀ ਘੇੜਾ, ਜੀ। ਉਹਨਾਂ ਦੇ ਨਾਲ ਵੀ ਮੈਂ ਕੰਮ ਕੀਤਾ ਹੈ। ਅੱਛਾ। ਹਾਂਜੀ। ਤੇ ਉਹਨਾਂ ਦੇ ਨਾਲ ਵੀ, ਔਰ ਉਦੋਂ ਤੋਂ ਹੀ ਉਹ ਅਖਬਾਰ ਦਾ ਮੈਨੂੰ ਉਹਨਾਂ ਨੇ ਜੀ ਐਡੀਟਰ ਲਾਇਆ, ਬਕਾਇਦਾ ਅਖਬਾਰ ਛਪਦੀ ਆ। ਤੇ ਰਹੀ ਗੱਲ ਪਰਿਵਾਰਵਾਦ।
ਘੇੜਾ ਸਾਹਿਬ ਦੇ ਨਾਲ ਜਦੋਂ ਤੁਸੀਂ ਕੰਮ ਕੀਤਾ, ਤੇ ਉਸ ਵੇਲੇ ਜਿਹੜੇ ਇੱਥੋਂ ਦੇ ਕਮੇਟੀ ਮੈਂਬਰ ਆ, ਕੋਈ ਹੈਗਾ, ਇਹਨਾਂ ਵਿੱਚੋਂ ਕੋਈ ਹੋਰ ਮੈਂਬਰ ਸੀ ਉਸ ਵੇਲੇ ਨਾਲ?
ਜੀ। ਹਾਂਜੀ। ਸਿਰਫ ਸੁਰਿੰਦਰ ਦਾਸ ਜੀ ਬਾਰੇ ਮੈਂ ਕਹਿ ਸਕਦਾ।
ਸੁਰਿੰਦਰ ਦਾਸ ਜੀ।
ਹਾਂਜੀ।
ਘੇੜਾ ਸਾਹਿਬ ਦੇ ਨਾਲ ਇਹਨਾਂ ਨੇ ਸੰਗਤ ਕੀਤੀ ਹੈ।
ਹਾਂਜੀ, ਹਾਂਜੀ।
ਠੀਕ ਹੈ।
ਇਹਨਾਂ ਨੇ ਕੀਤੀ ਹੈ।
ਉਸ ਸਮੇਂ ਦੇ ਆ ਇਹ ਪੁਰਾਣੇ?
ਹਾਂਜੀ, ਹਾਂਜੀ।
ਠੀਕ ਹੈ।
ਬਾਬੂ ਗਿਰਧਾਰੀ ਲਾਲ ਜੀ ਹੈਗੇ ਨੇ।
ਠੀਕ ਹੈ।
ਤੇ ਇਸ ਤੋਂ ਇਲਾਵਾ ਸੋਹਣ ਲਾਲ ਮਹੇ।
ਠੀਕ ਹੈ।
ਸੋਹਣ ਲਾਲ ਲੁਧਿਆਣੇ ਵਾਲੇ।
ਹਾਂਜੀ।
ਤੇ ਉਹ ਵੀ ਸੀਗੇ।
ਸੋਹਣ ਲਾਲ ਮਹੇ ਕਾਜਮਪੁਰ ਵਾਲੇ?
ਸੌਰੀ, ਕਾਜਮਪੁਰ ਵਾਲੇ।
ਕਾਜਮਪੁਰ ਵਾਲੇ।
ਸੋਹਣ ਲਾਲ ਕਾਜਮਪੁਰ ਵਾਲੇ।
ਜਿਹੜੇ ਕਿ ਹੁਣ ਸਵਰਗ ਸਿਧਾਰ ਗਏ।
ਇਸ ਵੇਲੇ ਨਹੀਂ ਹੈ। ਨਹੀਂ ਹੈ।
ਠੀਕ ਹੈ।
ਹਾਂਜੀ।
ਤੇ ਹੁਣ ਆ ਜਾਓ ਪਰਿਵਾਰਵਾਦ ਤੇ।
ਹਾਂਜੀ।
ਕੀ ਮਾਮਲਾ ਪਰਿਵਾਰਵਾਦ ਦਾ?
ਪਰਿਵਾਰਵਾਦ ਇਹ ਕੁਛ ਨਾ ਗੁਰੂ ਘਰ ਦੇ ਦੋਖੀ ਜਿਹੜੇ ਆ, ਉਹ ਕੂੜ ਪ੍ਰਚਾਰ ਕਰ ਰਹੇ ਸੰਗਤ ਦੇ ਵਿੱਚ।
ਜੀ।
ਮੈਨੂੰ ਤਾਂ ਦੁੱਖ ਹੋ ਰਿਹਾ ਇਸ ਗੱਲ ਦਾ ਵੀ ਜਾਂ ਤਾਂ ਕੋਈ ਸਬੂਤ ਤਾਂ ਦੇਣ ਵੀ ਕਿਹੜਾ ਪਰਿਵਾਰਵਾਦ ਦਾ ਇੱਥੇ ਹੈ ਮਸਲਾ। ਔਰ ਸੰਤ ਸੁਰਿੰਦਰ ਦਾਸ ਜੀ, ਉਦੋਂ ਤੋਂ, ਜਦ ਤੋਂ ਮੈਂ ਇੱਥੇ ਜੁੜਿਆ, ਮੈਂ ਉਦੋਂ ਤੋਂ ਇਹਨਾਂ ਨੂੰ ਪ੍ਰਧਾਨ ਦੇਖ ਰਿਹਾ। ਹਾਂਜੀ, ਤੇ ਉਸ ਤੋਂ ਬਾਅਦ ਉਹ ਅੱਜ ਵੀ ਬਕਾਇਦਾ ਪ੍ਰਧਾਨ ਨੇ। ਉਹ ਆਪਣੇ ਆਪ ਪ੍ਰਧਾਨ ਨਹੀਂ ਬਣੇ, ਸਮੇਂ ਦੇ ਜਿਹੜੇ ਕੰਪੀਟੈਂਟ ਲੋਕ ਸੀਗੇ, ਹੈ ਨਾ?
ਹਾਂਜੀ। ਘੇੜਾ ਸਾਹਿਬ।
ਹਾਂ, ਘੇੜਾ ਸਾਹਿਬ, ਉਹਨਾਂ ਨੇ ਬਕਾਇਦਾ ਇਹਨੂੰ ਥਾਪਿਆ ਸੀਗਾ।
ਠੀਕ ਹੈ।
ਹਾਂਜੀ, ਤੇ ਬਾਕੀ ਰਹੀ ਪਰਿਵਾਰਵਾਦ ਦੀ ਗੱਲ, ਤੇ ਇੱਥੇ ਇਹਨਾਂ ਦੇ ਪਰਿਵਾਰ ਦਾ ਕੋਈ ਇਹਦੇ 'ਚ ਕੋਈ ਦਖਲਅੰਦਾਜ਼ੀ ਨਹੀਂ ਹੈ।
ਕੋਈ ਮੈਂਬਰ ਤਾਂ ਨਹੀਂ ਹੈ?
ਨਾ, ਬਿਲਕੁਲ ਕੋਈ।
ਰਜਿਸਟਰਡ ਮੈਂਬਰ ਇਹਨਾਂ ਦੇ ਪਰਿਵਾਰ ਦਾ ਤਾਂ ਨਹੀਂ ਹੈ ਕੋਈ ਵੀ?
ਨਾ, ਕਮੇਟੀ ਦੇ ਵਿੱਚ ਇਹਨਾਂ ਦੇ
ਜਿੰਨੇ ਜਿਹੜੇ ਤੁਹਾਡੇ ਮੈਂਬਰ ਹੈ, ਕਿੰਨੇ ਮੈਂਬਰ ਹੈ ਟੋਟਲ?
ਸਾਡੇ ਟੋਟਲ 11 ਮੈਂਬਰ ਹੈ।
11 ਮੈਂਬਰਾਂ ਦੀ ਆਪਸ ਵਿੱਚ ਹੀ ਕੋਈ ਰਿਸ਼ਤੇਦਾਰੀ ਤਾਂ ਨਹੀਂ ਹੈ?
ਨਹੀਂ।
ਸਾਰੇ ਵੱਖਰੇ ਵੱਖਰੇ ਆ?
ਹਾਂਜੀ, ਸਭ ਵੱਖੋ ਹਾਂਜੀ, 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 ਹਾਂਜੀ।
ਵੱਖਰੇ ਵੱਖਰੇ ਪਿੰਡਾਂ ਤੋਂ, ਸ਼ਹਿਰਾਂ ਤੋਂ, ਸਾਰੇ ਆਪਸ ਵਿੱਚ ਹੀ ਕੋਈ ਲੈਣ ਦੇਣ ਨਹੀਂ ਉਹਨਾਂ ਦਾ?
ਨੋ, ਨੋ।
ਸਾਰੀ ਕਮੇਟੀ ਜਿਹੜੀ ਆ, ਉਹ ਜਿਹੜਾ ਇੱਥੇ ਕੰਮ ਕਰਨ ਦਾ ਢੰਗ ਆ, ਵਿਕਾਸ ਕਾਰਜ ਕੋਈ ਵੀ ਤੁਸੀਂ ਕਰਦੇ ਆ, ਹਾਂਜੀ। ਉਹ ਕੀ ਇੱਕ ਬੰਦਾ ਕਰਾਉਂਦਾ ਜਾਂ ਸਾਰੀ ਕਮੇਟੀ ਮਿਲ ਕੇ ਕਰਾਉਂਦੀ?
ਬਕਾਇਦਾ ਜਿਹੜੀ ਕੋਈ ਗੱਲ ਕਰਨੀ ਹੁੰਦੀ ਆ, ਉਹ 'ਚ ਨਾ ਬਕਾਇਦਾ ਮਤਾ ਪਾਇਆ ਜਾਂਦਾ ਹੈ। ਪਹਿਲਾਂ ਮਤਾ।
ਮਤਾ ਰਜਿਸਟਰ ਤੁਹਾਡੇ ਕੋਲ ਮੌਜੂਦ ਹੈ?
ਹਾਂ, ਬਿਲਕੁਲ। ਜਿਹੜਾ ਵੀ ਕੰਮ ਹੋਇਆ, ਉਹ ਸਾਡੇ ਕੋਲ ਪੂਰਾ ਰਿਕਾਰਡ ਹੈ।
ਜੀ।
ਜੋ ਹੁਣ ਵੀ ਹੋ ਰਿਹਾ, ਉਹਦਾ ਵੀ ਬਕਾਇਦਾ ਮਤੇ ਪਏ ਹੋਏ ਬਕਾਇਦਾ। ਤੇ ਪਰਚੇਜ ਕਮੇਟੀ ਬਣੀ ਹੋਈ ਹੈ।
ਜੇ ਕੋਈ ਮੈਂਬਰ ਨਹੀਂ ਕੰਮ ਕਰਦਾ, ਤੁਸੀਂ ਉਹਨੂੰ ਬਰਖਾਸਤ ਕਰ ਦਿੰਦੇ ਹੋ ਆਪਣੀ ਕਮੇਟੀ ਦੇ ਵਿੱਚੋਂ, ਕਮੇਟੀ ਚੋਂ ਦੋ ਤਿਹਾਈ ਹਿੱਸਾ ਜਿਹੜਾ ਉਹ ਇੱਕ ਪਾਸੇ ਹੋਣਾ ਚਾਹੀਦਾ, ਜੀ। ਉਹਦੀ ਬਹੁਮਤ ਹੋਣੀ ਚਾਹੀਦੀ ਤੁਹਾਡੀ।
ਹਾਂਜੀ।
ਕੀ ਉਹਦਾ ਵੀ ਮਤਾ ਪਾਇਆ ਜਾਂਦਾ ਤੁਹਾਡੇ ਕੋਲ?
ਹਾਂਜੀ।
ਹੈ, ਮਤੇ ਮੌਜੂਦ ਹੈ ਤੁਹਾਡੇ ਕੋਲ?
ਬਿਲਕੁਲ, ਬਿਲਕੁਲ, ਮਤੇ ਹੈਗੇ।
ਉਹਦੀਆਂ ਊਣਤਾਈਆਂ ਵੀ ਲਿਖੀਆਂ ਜਾਂਦੀਆਂ?
ਹਾਂ, ਲਿਖਿਆ ਜਾਂਦਾ ਵੀ ਭਾਈ, ਸਾਡੇ ਪੈਮਾਨੇ ਦੇ ਵਿੱਚ ਫਿੱਟ ਨਹੀਂ ਆ, ਜੀ। ਜਾਂ ਗੁਰੂ ਘਰ ਦੇ ਪ੍ਰਤੀ ਇਹਦੀ ਆਸਥਾ ਜਿਹੜੀ ਉਹ ਇਸ ਤਰ੍ਹਾਂ ਹੈਗੀ ਆ, ਜਾਂ ਇਹ ਆਲ ਇੰਡੀਆ ਆਤਰ ਮਿਸ਼ਨ ਦੇ ਨਿਯਮਾਂ ਦੇ ਖਿਲਾਫ ਚੱਲ ਰਿਹਾ, ਠੀਕ। ਜਾਂ ਕੂੜ ਪ੍ਰਚਾਰ ਕਰ ਰਿਹਾ। ਜੀ। ਔਰ ਕਿਸੇ ਦੀ ਸੁਣੀ ਸੁਣਾਈ ਗੱਲ ਤੋਂ ਨਹੀਂ, ਬਕਾਇਦਾ ਉਸ ਬੰਦੇ ਦੇ ਬਕਾਇਦਾ ਸਾਡੇ ਕੋਲ ਪ੍ਰੂਫ ਹੁੰਦੇ ਆ ਔਰ ਉਹਨੂੰ ਦੱਸਿਆ ਜਾਂਦਾ ਵੀ ਆਹ ਦੇਖ, ਤੁਸੀਂ ਬੋਲ ਰਹੇ ਹੋ।
ਠੀਕ ਹੈ।
ਹੈ ਨਾ?
ਤੇ ਜਿਹੜਾ ਵਾਦ ਵਿਵਾਦ ਹੁਣ ਜਿਹੜਾ ਹੋਇਆ ਪਿਛਲੇ ਸਮੇਂ ਦੇ ਵਿੱਚ, ਜੀ। ਕੀ ਉਹ ਇਸ ਜਗ੍ਹਾ ਤਾਂ ਨਹੀਂ ਹੈ ਆ ਕੇ ਹੋਇਆ ਜਿੱਥੇ ਕੋਈ ਲੜਾਈ ਝਗੜਾ ਤਾਂ ਨਹੀਂ ਹੈਗਾ?
ਨਹੀਂ, ਸਾਡਾ ਕੋਈ ਆਪਸੀ ਲੜਾਈ ਝਗੜਾ ਨਹੀਂ ਹੈ।
ਠੀਕ ਹੈ, ਮਤਲਬ ਸ਼ਾਂਤਮਈ ਕੰਮ ਚੱਲ ਰਿਹਾ?
ਬਿਲਕੁਲ ਸ਼ਾਂਤਮਈ ਚੱਲ ਰਿਹਾ।
ਠੀਕ ਹੈ। ਤੇ ਉਹ ਮੈਂ ਪਿੱਛੇ ਥੋੜੇ ਕੁਝ ਦਿਨ ਪਹਿਲਾਂ ਇੱਕ ਪੋਸਟ ਦੇਖੀ ਆ, ਜੋ ਸੰਤ ਸੁਰਿੰਦਰ ਦਾਸ ਬਾਰੇ ਬੜੇ ਅਪਸ਼ਬਦ ਬੋਲੇ ਜਾ ਰਹੇ ਆ, ਉਹ ਨਾਮ ਲੈ ਕੇ ਗਲਤ ਬੋਲੇ, ਭਾਸ਼ਾ ਵੀ ਗਲਤ ਵਰਤੀ ਜਾ ਰਹੀ ਆ। ਜੀ। ਤੇ ਉਹ ਕਹਿੰਦੇ ਵੀ ਉਹਨੂੰ ਅਸੀਂ ਅਹੁਦੇ ਤੋਂ ਖਾਰਜ ਕਰਤਾ ਸੁਰਿੰਦਰ ਦਾਸ ਨੂੰ, ਉਹ ਕੀ ਉਹ ਕਰ ਸਕਦੇ?
ਬਿਲਕੁਲ ਨਹੀਂ ਕਰ ਸਕਦੇ।
ਸਰਕਾਰੀ ਰਿਕਾਰਡ ਜਿਹੜਾ ਹੈ।
ਸੰਤ ਸੁਰਿੰਦਰ ਦਾਸ ਜਿਹੜੇ ਨਾ, ਉਹ ਲੰਬੇ ਸਮੇਂ ਤੋਂ ਇਹ ਮਿਸ਼ਨ ਦੇ ਨਾਲ ਜੁੜੇ ਹੋਏ ਆ, ਖੋਜ ਦੇ ਵਿੱਚ ਵੀ ਰਹੇ। ਤੇ ਔਰ ਗੁਰੂ ਘਰ ਪ੍ਰਤੀ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਸ਼ਲਾਘਾਯੋਗ ਹੈਗੀਆਂ ਤੇ ਸਮਰਪਣ ਦੀ ਭਾਵਨਾ ਹੈ। ਘਰ ਛੱਡਣਾ ਬੜਾ ਔਖਾ ਹੁੰਦਾ ਤੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ। ਔਰ ਬਕਾਇਦਾ ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਗੁਰੂ ਘਰ ਜਿਹੜਾ ਹੈਗਾ ਉਹ ਚੱਲ ਰਿਹਾ ਹੈ। ਸਮੁੱਚੀ ਟੀਮ ਇੱਕ ਟੀਮ ਦੇ ਤੌਰ ਤੇ ਕੰਮ ਕਰ ਰਹੀ ਹੈ। ਕੋਈ ਘਪਲੇਬਾਜ਼ੀ ਜੋ ਦੀਆਂ ਗੱਲਾਂ ਜਿਹੜੀਆਂ ਹੋ ਰਹੀਆਂ ਨਾ, ਉਹ ਸਿਰਫ ਕੂੜ ਪ੍ਰਚਾਰ ਹੈ।
ਕੂੜ ਪ੍ਰਚਾਰ ਆ, ਮਤਲਬ ਅਸਲ ਸੱਚਾਈ ਤੋਂ ਜਿਹੜਾ ਉਹ ਕੋਹਾਂ ਦੂਰ ਹੈ।
ਕੋਹਾਂ ਦੂਰ ਹੈ, ਕੋਹਾਂ ਦੂਰ।
ਮਾਨ ਸਾਹਿਬ, ਪੜ੍ਹੇ ਲਿਖੇ ਹੋ ਤੁਸੀਂ, ਜ਼ਿਲ੍ਹਾ ਸਿੱਖਿਆ ਅਫਸਰ ਰਿਟਾਇਰ ਹੋਏ ਹੋ। ਜੀ। ਇੱਕ ਮੇਰਾ ਛੋਟਾ ਜਿਹਾ ਸਵਾਲ ਆ ਕਿ ਤੁਸੀਂ ਉਹ ਵੀ ਪੜ੍ਹਿਆ ਹੋਇਆ, ਸੰਵਿਧਾਨ ਵੀ ਪੜ੍ਹਿਆ, ਤੁਹਾਡਾ ਸੰਵਿਧਾਨ ਕੀ ਕਹਿੰਦਾ ਇਹਨਾਂ ਮਾਮਲਿਆਂ ਦੇ?
ਕਿਸ ਬਾਰੇ?
ਇਹਨੂੰ ਜੇ ਕੋਈ ਊਣਤਾਈਆਂ ਹੁੰਦੀਆਂ, ਉਹਦੇ ਲਈ ਤੁਹਾਨੂੰ ਕੀ ਕਰਨਾ ਚਾਹੀਦਾ? ਸੰਵਿਧਾਨ ਕੀ ਕਹਿੰਦਾ? ਤੁਹਾਨੂੰ ਕਿਹੜੇ ਹੱਕ ਦਿੰਦਾ ਸੰਵਿਧਾਨ?
ਸੰਵਿਧਾਨ ਦੇ ਮੁਤਾਬਕ ਤਾਂ ਜੋ ਵੀ ਹੋ ਰਿਹਾ, ਜੀ। ਜੋ ਜੇ ਸੰਵਿਧਾਨ ਦੇ ਵਿੱਚ ਜੋ ਕੁਝ ਲਿਖਿਆ ਗਿਆ, ਹਾਂਜੀ, ਹਾਂਜੀ।
ਜਿਹੜੀ ਤੁਹਾਡੀ ਕਾਰਗੁਜ਼ਾਰੀ ਜੋ ਵੀ ਹੈ।
ਹਾਂਜੀ। ਉਹਦੇ ਅਕੋਰਡਿੰਗ ਹੀ ਫੈਸਲਾ ਲਿਆ ਜਾਂਦਾ ਹੈ।
ਸੰਵਿਧਾਨ ਦੇ ਦਾਇਰੇ ਦੇ ਅੰਦਰ ਰਹਿ ਕੇ।
ਅੰਦਰ ਰਹਿ ਕੇ।
ਠੀਕ ਹੈ, ਠੀਕ ਹੈ।
ਹਾਂਜੀ। ਸਿਰਫ ਤੇ ਸਿਰਫ ਮਹੇਸ਼ ਸਾਹਿਬ, ਇਹ ਜਿਹੜੇ ਨਾ ਗੁਰੂ ਘਰ ਦੇ ਦੋਖੀ ਆ, ਜਿਨ੍ਹਾਂ ਨੂੰ ਇੱਥੇ ਦੀ ਤਰੱਕੀ ਚੰਗੀ ਨਹੀਂ ਲੱਗ ਰਹੀ, ਹੈ ਨਾ, ਉਹ ਸੰਗਤਾਂ ਦੇ ਵਿੱਚ ਨਾ ਕੂੜ ਪ੍ਰਚਾਰ ਕਰ ਰਹੇ ਆ, ਹੈ ਨਾ, ਔਰ ਸੱਚਾਈ ਤੋਂ ਕੋਹਾਂ ਦੂਰ ਆ। ਜਿੱਥੇ ਤੇ ਪਰਿਵਾਰਵਾਦ ਦੀ ਗੱਲ ਕਰਦੇ ਤੇ ਕੋਈ ਪਰਿਵਾਰਵਾਦ ਵਾਲੀ ਗੱਲ ਨਹੀਂ ਆ।
ਠੀਕ ਹੈ।
ਤੇ ਉਹ ਜਿੱਥੇ ਦੇ ਸੰਤ ਸੁਰਿੰਦਰ ਦਾਸ ਜੀ ਜਿਹੜੇ ਮੌਜੂਦਾ ਪ੍ਰਧਾਨ ਹੈਗੇ ਆ, ਉਹਨਾਂ ਦੀ ਫੈਮਿਲੀ ਦੇ, ਉਹਨਾਂ ਦੇ ਮੈਂਬਰਾਂ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਮੈਂਬਰ ਜਿਹੜਾ ਪਰਿਵਾਰ ਦਾ ਇੱਥੇ ਕੋਈ ਮੈਂਬਰ ਨਹੀਂ ਹੈ, ਕਮੇਟੀ ਮੈਂਬਰ ਨਹੀਂ ਹੈ, ਕੋਈ ਕਿਸੇ ਦੀ ਦਖਲਅੰਦਾਜ਼ੀ ਨਹੀਂ ਹੈ।
ਕਮੇਟੀ ਮੈਂਬਰ ਨਹੀਂ ਹੈ।
ਹਾਂਜੀ।
ਠੀਕ ਹੈ, ਠੀਕ ਹੈ।
ਤੇ ਸਾਨੂੰ ਤਾਂ ਸਮਝ ਨਹੀਂ ਆ ਰਹੀ ਵੀ ਪਰਿਵਾਰਵਾਦ ਵਾਲੀ ਕਿਹੜੀ ਗੱਲ ਹੈਗੀ ਆ।
ਸਾਰਾ ਕੁਛ ਠੀਕ ਹੈ। ਮਤਲਬ
ਜਿਹੜੀ ਕਮੇਟੀ ਆ, ਜੋ ਐਟ ਪ੍ਰੈਜ਼ੈਂਟ ਕੰਮ ਕਰ ਰਹੀ ਕਮੇਟੀ, ਜਿਹਦੇ ਚ ਮੈਨੂੰ ਬਤੌਰ ਚੇਅਰਮੈਨ ਦੀ ਸੇਵਾ ਦਿੱਤੀ ਗਈ ਆ, ਤੇ ਉਹਦੇ ਚ ਵੀ ਜਿਹੜਾ ਵੀ ਕੋਈ ਕੰਮ ਕਰਨਾ ਹੁੰਦਾ, ਬਕਾਇਦਾ ਸੱਦਿਆ ਜਾਂਦਾ ਇਜਲਾਸ, ਵਿਚਾਰ ਵਟਾਂਦਰੇ ਹੁੰਦੇ ਆ, ਵਿਚਾਰ ਵਟਾਂਦਰੇ ਤੋਂ ਬਾਅਦ ਫਿਰ ਮਤਾ ਪਾਇਆ ਜਾਂਦਾ।
ਜੀ, ਜੀ। ਜੀ।
ਹਾਂਜੀ, ਸਾਰਿਆਂ ਦੇ ਸਿਗਨੇਚਰ ਕਰਾਏ ਜਾਂਦੇ, ਮਤਾ ਸਰਬਸੰਮਤੀ ਨਾਲ ਪਾਸ ਕੀਤਾ ਜਾਂਦਾ, ਤਦ ਕੋਈ ਵੀ ਕੰਮ ਜਿਹੜਾ ਉਹ ਤਦ ਕੀਤਾ।
ਸਾਥੀਓ, ਇਹ ਸਨ ਨਾਜ਼ਰ ਮਾਨ ਜੀ, ਜਿਨ੍ਹਾਂ ਨੇ ਮਾਮਲੇ ਦੇ ਤੋਂ ਸਾਰਾ ਜਿਹੜਾ ਪਰਦਾ ਉਹ ਸਾਫ਼ ਕਰ ਦਿੱਤਾ।